ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੰਕਲ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਜੀ ਮਦਨ ਲਾਲ।
ਅੰਕਲ ਜੀ, ਕਿੰਨੀ ਉਮਰ ਹੋ ਚੁੱਕੀ ਹੈ ਜੀ ਆਪਣੀ?
ਮੇਰੀ ਨੀਅਰ ਅਬਾਊਟ 80 ਈਅਰ।
80 ਈਅਰ, 80 ਸਾਲ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਪਏ ਜੇ ਤੁਸੀਂ?
ਮੈਂ ਸੰਨ 66 'ਚ ਕਰਦਾ, ਉਸ ਤੋਂ ਪਹਿਲੇ ਰੇਲ 'ਚ ਸਰਵਿਸ ਕੀਤੀ ਇੱਕ ਸਾਲ As a painter.
ਅੱਛਾ ਜੀ। ਅੱਛਾ ਜੀ, ਤੇ ਉਹ ਸਰਕਾਰੀ ਜੋਬ ਕਿ ਜਾਂ? ਤੇ ਉਹ ਛੱਡਤੀ ਬਾਅਦ ਚ?
ਸਰਕਾਰੀ ਜੀ। ਉਹ ਇੱਧਰ ਕੰਮ ਚੰਗਾ।
ਕੀਤੀ।
ਹਾਂਜੀ, ਬਸ ਉਹ ਬਾਅਦ।
ਠੀਕ ਹੈ ਜੀ। ਤੇ ਤੁਸੀਂ ਫਿਰ ਕਦੋਂ ਤੋਂ ਬਹਿਣਾ ਸਟਾਰਟ ਕੀਤਾ ਇਹ ਤੇ?
ਮੈਂ ਸੰਨ 66 ਤੋਂ ਇੱਕ ਸਾਲ ਰੇਲ ਚਲਾਇਆ।
ਅੱਛਾ, ਠੀਕ ਆ।
ਇਹ ਜਿਹੜੀ ਕੈਬਨਾਂ ਬਣੀਆਂ ਸੀ ਨਾ, ਆ ਇੰਟਰਲੋਕਿੰਗ ਕੈਬ ਜਿਹੜੀਆਂ ਕੈਬਨਾਂ, ਤਿੰਨ ਕੈਬਨਾਂ ਮੇਰੇ ਹੱਥ ਦੀਆਂ ਸਟਾਰਟ 'ਚ ਲੱਗੀਆਂ।
ਹਾਂਜੀ, ਹਾਂਜੀ ਹਾਂਜੀ। ਤੇ ਆਪਣੇ ਕੋਲ ਕਿਹੜੀ ਵੈਰਾਈਟੀ ਹੁੰਦੀ ਹੈ ਜੀ, ਕੀ ਹੁੰਦਾ ਆਪਣੇ ਕੋਲ?
ਮੇਰੇ ਕੋਲ ਜਾਂ ਕੁਲਚੇ ਨੇ, ਜਾਂ ਮੱਠੀ ਹੈ, ਜਾਂ ਛੋਲੇ ਹੈ।
ਅੱਛਾ ਜੀ, ਠੀਕ ਆ। ਵਾਹ ਜੀ ਵਾਹ, ਇਹ ਹੁੰਦਾ ਆਪਣੇ ਕੋਲ।
ਇਹ ਕੁਲਚਾ ਇਹ ਸਿਰਫ amritsar ਹੀ ਬਣਦਾ ਵਾ, amritsar ਤੋਂ ਬਾਹਰ ਨਹੀਂ ਬਣਿਆ।
ਠੀਕ ਹੈ ਜੀ। ਠੀਕ, ਇਹ ਖਮੀਰਾ ਕਹਿੰਦੇ ਇਹਨੂੰ ਨਾਲ?
ਹਾਂਜੀ, ਖਮੀਰਾ ਹੁੰਦਾ ਵਾ।
ਖਮੀਰਾ ਕੁਲਚਾ ਹਨਾ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਮੱਠੀ ਹੁੰਦੀ ਹੈ ਆਪਣੇ ਕੋਲ ਇਹ ਵਾਲੀ?
ਹਾਂਜੀ, ਮੱਠੀ ਛੋਲੇ।
ਤੇ ਅੰਕਲ ਜੀ ਆਪ ਤਿਆਰ ਕਰਵਾਉਂਦੇ ਜੇ ਕਿ ਜਾਂ?
ਨਹੀਂ ਜੀ, ਇਹ ਬਾਜ਼ਾਰੋਂ ਲਈ ਦੀ ਰੈਡੀਮੇਡ।
ਅੱਛਾ ਜੀ। ਤੇ ਇਹਦੇ ਨਾਲ ਫਿਰ ਤੁਸੀਂ ਆਪਣਾ ਡਿਪ ਕਰਕੇ ਇਹਨੂੰ ਚਣਿਆਂ ਦੇ ਵਿੱਚ ਤੇ?
ਹਾਂਜੀ, ਡਿਪ ਕਰਕੇ ਤੋੜ ਕੇ ਉੱਤੇ ਆਪਣਾ ਜਿਹੜਾ ਮਸਾਲਾ ਵਗੈਰਾ ਪਾਉਣਾ ਹੁੰਦਾ ਉਹ ਪਾਈਦਾ।
ਹਾਂਜੀ, ਠੀਕ ਹੈ ਜੀ। ਤੇ ਚਟਨੀ ਕਿਹੜੀ ਅੰਕਲ ਜੀ ਵਰਤਦੇ ਹੋ ਤੁਸੀਂ?
ਇਹ ਚਟਨੀ ਜੀ। ਹਾਂ, ਪੁਦੀਨਾ, ਹਰੀਆਂ ਮਿਰਚਾਂ, ਲਾਲ ਮਿਰਚ ਅਤੇ ਨਮਕ, ਅਮਚੂਰ।
ਇਹ ਕਾਹਦੀ ਚਟਨੀ ਹੁੰਦੀ ਹੈ ਜੀ? ਠੀਕ ਹੈ ਜੀ। ਵਾਹ ਜੀ ਵਾਹ। ਇਹ ਆਪ ਹੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਇਹ ਇਮਲੀ ਨੇ।
ਇਹ ਕਿਹੜੀ ਅੰਕਲ ਜੀ ਚਟਨੀ ਜੇ? ਇਹ ਕਿੱਦਾਂ ਤਿਆਰ ਕਰਦੇ ਜੀ? ਇਹ 'ਚ ਕੀ ਕੀ ਪਾਉਂਦੇ ਜੇ?
ਇਹ ਪਾਣੀ ਘੋਲ ਕੇ ਗੁੱਦਾ ਕੱਢ ਲਈਦਾ ਬਸ।
ਠੀਕ ਆ, ਸਹੀ ਹੈ ਜੀ।
ਹਾਂਜੀ,
ਤੇ ਆਪਣੇ ਕੋਲ ਮੇਨ ਤੁਹਾਡੇ ਇੱਥੇ ਜ਼ਿਆਦਾ ਜਿਹੜੀ ਆਈਟਮ ਲੱਗਦੀ ਆ ਉਹ ਤੁਹਾਡੀ ਆ ਵੀ ਚਣਿਆਂ ਦੀ ਹੈ ਨਾ, ਛੋਲਿਆਂ ਦੀ।
ਛੋਲਿਆਂ ਦੀ ਹੈ।
ਤੇ ਕਰੀਏ ਅੰਕਲ ਜੀ ਇੱਕ ਪਲੇਟ ਤਿਆਰ?
ਹਾਂ, ਕਰੋ ਮਹਾਰਾਜ, ਇਸ ਤਰ੍ਹਾਂ ਕਹੋ।
ਠੀਕ ਆ ਜੀ। ਤੇ ਲਾਓ ਆਪਣੇ ਲਈ ਵੀ ਇੱਕ ਪਲੇਟ ਜੀ।
ਕੁਲਚਾ ਜਾਂ ਮੱਠੀ?
ਇਹ ਕੁਲਚਾ ਲਾਓ ਜੀ, ਕੁਲਚਾ। ਮੇਨ ਕੁਲਚਾ ਚੱਲਦਾ ਨਾ ਤੁਹਾਡਾ ਜ਼ਿਆਦਾ ਇੱਥੇ?
ਨਹੀਂ, ਛੋਲੇ ਵੀ ਚੱਲਦੇ, ਮੱਠੀ ਵੀ ਚੱਲਦੀ ਹੈ।
ਠੀਕ ਆ ਜੀ। ਤੇ ਅੰਕਲ ਜੀ ਬਹੁਤ ਟਾਈਮ ਹੋ ਗਿਆ ਜੀ ਤੁਹਾਨੂੰ ਤੇ ਨਾ ਇੱਥੇ, 80 ਸਾਲ।
ਹਾਂਜੀ, ਘਰ ਦਿਲ ਨਹੀਂ ਲੱਗਦਾ, ਇਸ ਕਰਕੇ ਇੱਥੇ ਆ ਜਾਈਦਾ।
ਠੀਕ ਆ, 80 ਸਾਲ ਤੁਹਾਡੀ ਉਮਰ ਆ ਨਾ।
ਹਾਂਜੀ
ਤੇ ਇਹ ਚਣੇ ਇੱਥੇ ਰੱਖੇ ਜੇ ਤੁਸੀਂ?
ਹਾਂਜੀ, Double dollar.
ਚਣੇ ਕਿਹੜੇ ਯੂਜ਼ ਕਰਦੇ ਜੇ? Double dollar, ਵਾਹ ਜੀ ਵਾਹ। ਥਿਕਨੈਸ ਪੂਰੀ ਹੈ ਅੰਕਲ ਜੀ ਚਣਿਆਂ 'ਚ ਵੀ।
ਹਾਂਜੀ
ਤੇ ਬਹੁਤ ਸੋਹਣਾ ਸੈਟਅਪ ਇਹ ਤੁਸੀਂ ਬਣਾਇਆ ਜੇ, ਕਾਊਂਟਰ ਥੱਲੇ ਤੇ ਨਾਲ ਰੱਖਿਆ ਜੇ ਗੈਸ ਚੁੱਲ੍ਹਾ ਥੱਲੇ ਆ ਤੇ ਨਾਲ ਇਹ ਗਰਮ ਹੁੰਦੇ ਰਹਿੰਦੇ ਆ ਨਾ ਨਾਲ ਨਾਲ।
ਹਾਂਜੀ, ਗੈਸੀ ਚੁੱਲ੍ਹਾ ਹੈ। ਹਾਂਜੀ ਹਾਂਜੀ
ਵਾਹ ਜੀ ਵਾਹ। ਤੇ ਕਰੋ ਅੰਕਲ ਜੀ ਇੱਕ ਪਲੇਟ ਤਿਆਰ ਜੀ। ਅੱਛਾ, ਇਹਨੂੰ ਡਿਪ ਕਰ ਦੇਣਾ ਹਨਾ?
ਹਾਂਜੀ, ਡਿਪ ਕਰ ਦੇਣਾ,
ਵਾਹ ਜੀ ਵਾਹ। ਤੇ ਇਹ ਕਿੰਨੇ ਟਾਈਮ ਲਈ ਰੱਖਦੇ ਜੀ ਡਿਪ ਕਰਕੇ?
ਉਹ ਬਸ ਹੋ ਗਿਆ।
ਅੱਛਾ, ਤਿਆਰ ਵੀ ਹੋ ਗਿਆ, ਰੈਡੀ ਹੋ ਗਿਆ।
ਇਹ ਨਹੀਂ ਟੁੱਟ ਜਾਣਾ ਇਹਨੇ ਸਾਰੇ ਨੇ।
ਓ ਵਾਹ ਜੀ ਵਾਹ। ਹਾਂ, ਸਹੀ ਹੈ ਜੀ। ਤੇ ਇਹ ਚਟਨੀ ਕਿਹੜੀ ਹੈਗੀ ਜੀ?
ਪੁਦੀਨਾ ਹੈ ਆਪਣਾ, ਇਮਲੀ।
ਇਮਲੀ ਵਾਲੀ ਚਟਨੀ ਆ ਗਈ ਹੈ ਨਾ। ਵਾਹ ਅੰਕਲ ਜੀ। ਤੇ ਨਾਲ ਸੈਲਡ ਵਗੈਰਾ ਵੀ ਦਿੰਦੇ ਜੇ?
ਹਾਂਜੀ,
ਉਹ ਪਿਆਜ਼ ਆ ਗਈ ਉੱਪਰ।
ਤੇ ਇਹ ਅੰਕਲ ਜੀ ਕੀ ਜੇ ਨਾਲ?
ਆਲੂ ਹੈ।
ਇਹ ਮਸਾਲੇ ਵਾਲੇ ਆਲੂ?
ਹਾਂਜੀ, ਮਸਾਲੇ ਵਾਲੇ।
ਇਹ ਵੀ ਆਪ ਤਿਆਰ ਕਰਦੇ ਤੁਸੀਂ?
ਹਾਂਜੀ।
ਤੇ ਇਹ ਵੀ ਨਾਲ ਉੱਪਰ ਆ ਗਏ ਹਨਾ?
ਹਾਂਜੀ, ਇਹ ਹਰੀ ਮਿਰਚ ਹੈ।
ਠੀਕ ਆ ਜੀ। ਇਹ ਜੇ ਕਿਸੇ ਨੇ ਲੈਣੀ ਆ ਤੇ ਫੇਰ ਹਨਾ ਉਹਦੇ ਅਕੋਰਡਿੰਗ।
ਹਾਂ,
ਇਹ ਆਪਣਾ ਰਹਿਣ ਹੀ ਦਿਓ ਜੀ, ਹਰੀ ਮਿਰਚ ਰਹਿਣ ਦਿਓ। ਤੇ ਅੰਕਲ ਜੀ ਆਪਣਾ ਪ੍ਰਾਈਸ ਕੀ ਰੱਖਿਆ ਜੇ ਤੁਸੀਂ ਪਲੇਟ ਦਾ?
ਇਹ 20 ਰੁਪੀਜ਼, 20 ਰੁਪੀਜ਼।
ਹਾਂਜੀ, 20 ਰੁਪੀਸ। ਤੇ ਇੰਨਾ ਘੱਟ ਪ੍ਰਾਈਸ ਰੱਖਿਆ ਅੰਕਲ ਜੀ ਤੁਸੀਂ?
ਉਹ ਕੋਈ ਨਹੀਂ ਮਹਾਰਾਜ, ਜਿਹੜਾ ਰੱਬ ਨੇ ਜਿੰਨਾ ਦੇਣਾ ਓਨਾ ਹੀ ਦੇਣਾ।
ਹਾਂਜੀ ਹਾਂਜੀ, ਸਹੀ ਹੈ ਜੀ,
ਜ਼ਿਆਦਾ ਨਾਲ ਨਹੀਂ ਢਿੱਡ ਭਰਦਾ, ਢਿੱਡ ਜਿਹੜਾ ਵਾ ਹਮੇਸ਼ਾ ਲੋਕਾਂ ਦਾ ਆਸ਼ੀਰਵਾਦ ਨਾਲ ਹੀ ਭਰਦਾ।
ਸਹੀ ਗੱਲ ਆ ਜੀ, ਸਹੀ ਗੱਲ ਜੀ। ਤੇ ਇਹ ਕੀ ਆ ਗਿਆ ਜੀ ਉੱਪਰ?
ਇਹ ਮਸਾਲਾ
ਵਾਹ ਜੀ ਵਾਹ, ਇਹ ਕਾਹਦਾ ਤਿਆਰ ਕੀਤਾ ਜੀ?
ਗਰਮ ਗਰਮ ਮਸਾਲਾ ਆਪ ਤਿਆਰ ਕਰੀਦਾ, ਬਾਜ਼ਾਰੋਂ ਲਿਆ ਕੇ ਕੁਟਾਈ ਦਾ ਆਪ ਹੈ।
ਗਰਮ ਮਸਾਲਾ। ਠੀਕ ਆ ਜੀ, ਠੀਕ ਆ। ਤੇ ਇਹ ਅੰਕਲ ਜੀ ਆਪਣਾ ਜੇ ਕਿਸੇ ਨੇ ਤੁਹਾਡੇ ਕੋਲ ਇੱਥੇ ਆਉਣਾ ਹੋਵੇ ਤੇ ਲੋਕੇਸ਼ਨ ਦੱਸੋ ਕਿਹੜੀ ਪੈਂਦੀ ਆ?
ਲੋਕੇਸ਼ਨ ਪਹਿਲੇ ਟੈਲੀਫੋਨ ਨੰਬਰ ਲਿਖ ਲਓ, 98775 30972,
ਹਾਂਜੀ ਹਾਂਜੀ, ਠੀਕ ਆ ਜੀ। ਤੇ ਇਹ ਜਗ੍ਹਾ ਕਿਹੜੀ ਪੈ ਜਾਂਦੀ ਜੀ ਅੰਕਲ ਜੀ?
ਇਨਸਾਈਡ ਲੋਹਗੜ੍ਹ ਗੇਟ।
ਤੇ ਟਾਈਮਿੰਗ ਆਪਣੀ ਦੱਸ ਦਿਓ ਜੀ, ਕਿੰਨੇ ਵਜੇ ਤੋਂ ਕਿੰਨੇ ਤੇ ਹੁੰਦੇ ਜੇ ਤੁਸੀਂ?
ਸਵੇਰੇ 10 ਕੁ ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ।
ਤੇ ਛੁੱਟੀ ਵੀ ਕਰਦੇ ਕੋਈ ਕਿ ਜਾਂ?
ਨਹੀਂ, ਛੁੱਟੀ ਨਹੀਂ ਕਰੀਦੀ, ਛੁੱਟੀ ਬਹਿ ਕੇ ਤੇ ਸਮਝ ਲਓ ਕਿ ਲੱਤਾਂ ਜੁੜ ਜਾਣੀਆਂ।
ਹਾਂ ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ ਪਲੇਟ ਤੁਹਾਡੀ ਰੈਡੀ ਹੈ, ਤੁਸੀਂ ਖਾ ਕੇ ਦੇਖੋ।
ਠੀਕ ਹੈ ਅੰਕਲ ਜੀ, ਠੀਕ ਹੈ ਜੀ। ਜੀ ਅੰਕਲ ਜੀ ਨੇ ਆਪਣਾ ਭਿੱਜਾ ਕੁਲਚਾ ਇੱਕ ਹਿਸਾਬ ਦਾ ਤਿਆਰ ਕਰ ਦਿੱਤਾ ਜੀ, ਤੇ ਬਹੁਤ ਵਧੀਆ ਅੰਕਲ ਉਹਨਾਂ ਨੇ ਤਿਆਰ ਕੀਤਾ। ਚਟਨੀ ਵਗੈਰਾ ਪਾਈ ਆ ਤੇ ਨਾਲ ਇਹਨਾਂ ਨੇ ਦਿੱਤੇ ਮਸਾਲੇ ਵਾਲੇ ਆਲੂ ਤੇ ਨਾਲ ਉੱਪਰ ਪਾਇਆ ਜੇ ਪਿਆਜ਼, ਤੇ ਆਪਾਂ ਬਾਈਟ ਇੱਕ ਤਿਆਰ ਕਰ ਦਿੱਤੀ। 1968 ਦੇ ਵਿੱਚ ਅੰਕਲ ਜੀ ਨੇ ਆਪਣੇ ਫਾਦਰ ਸਾਹਿਬ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀ ਤੇ 80 ਸਾਲ ਅੰਕਲ ਦੀ ਉਮਰ ਆ ਤੇ ਕਾਫੀ ਪੁਰਾਣੀ ਦੁਕਾਨ ਆ ਜੀ ਅੰਕਲ ਹੋਣਾਂ ਦੀ। ਤੇ ਜਰੂਰ ਇੱਥੇ ਪਹੁੰਚੋ। ਅੰਕਲ ਹੋਣਾਂ ਨੇ ਐਡਰੈਸ ਜਿਹੜਾ ਤੁਹਾਨੂੰ ਵੀਡੀਓ ਵਿੱਚ ਦੱਸਿਆ, ਤੇ ਜਰੂਰ ਇੱਥੇ ਇਹਨਾਂ ਕੋਲ ਆ ਕੇ ਤੇ mathicholley ਤੇ ਭਿੱਜਾ ਕੁਲਚਾ ਖਾਓ। ਤੇ ਬਾਈਟ ਆਪਣੀ ਰੈਡੀ ਹੈ ਜੀ, ਤੇ ਹੁਣ ਟੇਸਟ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਬਹੁਤ ਵਧੀਆ ਟੇਸਟ ਆ ਜੀ। ਅੱਜ ਅੰਕਲ ਹੋਣਾਂ ਨੇ ਮਸਾਲੇ ਵਾਲੇ ਆਲੂ ਨਾਲ ਤਿਆਰ ਕੀਤੇ ਆ, ਇਹ ਵੀ ਕਰਾਰਾਪਨ ਦੇਣ ਡੇ ਆ ਜੀ, ਇਹ ਵੀ ਬਹੁਤ ਵਧੀਆ ਆ। ਤੇ ਬਾਕੀ ਚਣਿਆਂ ਦਾ ਸਵਾਦ ਵੀ ਬਹੁਤ ਵਧੀਆ, ਚਟਨੀ ਜਿਹੜੀ ਆ ਉਹਦਾ ਫਲੇਵਰ ਵੀ ਆ ਰਿਹਾ, ਤੇ ਬਹੁਤ ਵਧੀਆ ਅੰਕਲ ਹੋਣਾਂ ਨੇ ਤਿਆਰ ਕੀਤੇ। ਜ਼ਰੂਰ ਅੰਕਲ ਹੋਣਾਂ ਕੋਲ ਇੱਥੇ ਪਹੁੰਚੋ ਜੀ, ਐਡਰੈਸ ਅੰਕਲ ਹੋਣਾਂ ਨੇ ਦਿੱਤਾ ਤੇ ਜ਼ਰੂਰ ਇਹਨਾਂ ਕੋਲ ਆਓ। ਕਿ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। YouTube 'ਤੇ ਆਪਣਾ ਪੇਜ ਹੈ ਜੀ Maje Wale, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਠੀਕ ਆ ਜੀ, ਆਪਾਂ ਹੁਣ ਖਾ ਲਈਏ ਆਪਣਾ ਭਿੱਜਾ ਕੁਲਚਾ ਤੇ ਮਿਲਦੇ ਹਾਂ ਜੀ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।